ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ ਸਵਾਲ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਿੰਨੂ ਵੀਰੇ, ਤੁਹਾਨੂੰ ਸਵਾਲ ਹੈ। ਇਧਰ ਸਾਹਮਣੇ ਸਿੱਧਾ ਡਾਇਰੈਕਟ। ਕਿਆ ਬਾਤ। ਸਵਾਲ ਭੁੱਲ ਗਿਆ।
ਕਹਿੰਦਾ ਬਿੰਨੂ ਵੀਰੇ, ਤੁਹਾਡੇ ਤੋਂ ਸਵਾਲ ਆ ਮੇਰਾ। ਕਹਿੰਦਾ ਇੱਧਰ, ਇੱਧਰ, ਮੈਂ ਕਿਹਾ ਇੱਧਰ। ਕਹਿੰਦਾ ਮੈਂ ਸਵਾਲ ਭੁੱਲ ਗਿਆ।
ਤੜਕੇ ਉੱਠ ਕੇ ਚਾਰ ਬਦਾਮ ਖਾਇਆ ਕਰੋ।
ਉਹ ਮੈਂ ਭਿਉਂਤੇ ਸੀਗੇ, ਮੈਂ ਇਹ ਭੁੱਲ ਗਿਆ ਕਿੱਥੇ ਰੱਖੇ ਸੀ ਉਹ।
ਮੇਰੀ ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ।
ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। Thank you.
ਬਾਈ ਵੱਡਾ ਗਰੇਵਾਲ, ਵੱਡਾ ਗਰੇਵਾਲ, ਦੋ ਦੋ ਲਾਈਨਾਂ। ਔਰ ਸਾਰਿਆਂ ਨੇ, ਔਰ ਤੁਸੀਂ ਨਾ ਸਾਰੇ ਜਣੇ, ਹੁਣ ਆਪਾਂ ਹੱਸ ਰਹੇ ਹਾਂ ਬਾਈ ਦੀ ਇਨੋਸੈਂਸ ਤੇ। ਸੱਚੀ ਕਹਿਣਾ, ਇੰਨਾ ਵਧੀਆ ਕੰਮ ਕੀਤਾ ਜੀ ਖਾਨ ਨੇ, ਤੁਹਾਨੂੰ ਸਵਾਦ ਆ ਜਾਊਗਾ। ਮੈਂ ਇਹਨੂੰ ਬਾਈ ਨੂੰ ਐਂ ਕਿਹਾ ਸੀ, ਮੈਂ ਬਦਲੀਂ ਨਾ, ਐਕਟਿੰਗ ਕਰਨ ਦੀ ਲੋੜ ਨਹੀਂ, ਜੋ ਤੂੰ ਕਰੀ ਜਾਂਦਾ ਉਹੀ ਬੱਲੇ ਬੱਲੇ ਆ, ਉਹੀ ਕਰਨ ਨੂੰ ਲੋਕ ਤਰਸਦੇ ਆ। ਬਹੁਤ ਸੋਹਣਾ ਕੰਮ ਕੀਤਾ ਹੈ ਜੀ ਖਾਨ ਵੀਰੇ ਨੇ।
ਰਾਈਟ। ਬਿੰਨੂ ਭਾਜੀ, ਜਿਵੇਂ ਗੈਰੀ ਬਾਈ ਉਸਤਾਦ ਨੇ ਨਾ ਮਿਊਜ਼ਿਕ ਦੇ ਵਿੱਚ, ਮੈਨੂੰ ਲੱਗਦਾ ਤੁਸੀਂ ਉਸਤਾਦ ਬਣ ਜਾਓਗੇ ਫਿਲਮਾਂ ਦੇ ਜੀ ਖਾਨ ਵੀਰੇ ਦੇ।
ਨਹੀਂ ਨਹੀਂ ਵੀਰੇ, ਨਹੀਂ ਨਹੀਂ।
ਇਹਨਾਂ ਨੇ ਦੱਸਿਆ ਸਾਰਾ ਕੁਝ।
ਵਾਹਿਗੁਰੂ, ਵਾਹਿਗੁਰੂ, ਨਾ, ਔਰ
ਰਾਈਟ, ਵੀਰੇ। ਤੇ
ਕਿ ਜਦੋਂ ਜ਼ੋਂਬੀ ਚੜ੍ਹ ਕੇ ਆਉਂਦੇ ਸੀ ਤੁਹਾਡੇ ਤੇ।
ਹਾਂਜੀ, ਸੌਰੀ। ਆ ਲਾਗੇ ਕਰੋ ਮਾਈਕ ਤੁਹਾਡਾ।
ਮੈਂ ਕਿਹਾ ਜਦੋਂ ਜ਼ੋਂਬੀ ਚੜ੍ਹ ਕੇ ਆਉਂਦੇ ਸੀ ਤੁਹਾਡੇ ਤੇ, ਐਂ ਲੱਗਦਾ ਸੀ ਵੀ ਇਹ ਭਰਾਵਾ ਕਿਤੇ ਸੱਚੀਓ ਦੰਦੀ ਨਾ ਵੱਢ ਦੀਂ।
ਨਹੀਂ, ਚੜ੍ਹ ਕੇ ਨਹੀਂ ਆਉਂਦੇ ਸੀ, ਉੱਦਾਂ ਫੜ ਫੁੜ ਲੈਂਦੇ ਸੀਗੇ। Thank you.
ਮੈਂ ਕਿਹਾ ਜਦੋਂ
ਜੱਟ ਦਾ ਨਾਂ ਪੁੱਛੀਂ ਨਾ, ਐਵੇਂ ਅੱਡੀਆਂ ਚੱਕ ਜਾਏਂਗੀ। ਸਾਡੇ ਜੇਰੇ ਦੀ ਸਹੁੰ ਖੜਾ ਜ਼ਮਾਨਾ ਖਾਵੇ। ਘੋੜੀ ਵੈਗਣ ਤੋਂ ਵੱਧ ਕਾਲੀ ਦੋਵੇਂ ਲਿਸ਼ਕਦੀਆਂ, ਚਿੱਟੇ ਕੁੜਤਿਆਂ ਉੱਤੇ ਲੱਗੇ ਹੋਏ ਆ ਮਾਵੇ। ਹੋ ਜੁੱਤੀ ਪੈਰ ਮੁਕਤਸਰੀ ਉੱਚਾ ਕੱਦ ਨੂੰ ਹੋਰ ਕਰੇ, ਹੋ ਜੁੱਤੀ ਪੈਰ ਮੁਕਤਸਰੀ ਉੱਚਾ ਕੱਦ ਨੂੰ ਹੋਰ ਕਰੇ। ਡੱਬ ਤੇ ਟੰਗਿਆ ਮਿਰਜ਼ਾ ਕੌਣ ਭਲਾ ਹੱਥ ਪਾਵੇ।
क्या बात है जी, बहुत खूब, बहुत खूब।
ਗੈਰੀ ਬਾਈ ਦਾ ਕੀ ਰਿਐਕਸ਼ਨ ਆ ਟ੍ਰੇਲਰ ਨੂੰ ਦੇਖ ਕੇ, ਮੈਂ ਜਾਣਨਾ ਚਾਹੁੰਦਾ।
ਹਾਂ, ਗੈਰੀ ਬਾਈ ਨੇ ਮੈਨੂੰ ਸ਼ਾਬਾਸ਼ ਦਿੱਤੀ ਵੀਰੇ। ਮੈਨੂੰ ਉਧਰੋਂ ਹੀ ਸੀਗਾ ਵੀ ਕਿ ਬਾਕੀ ਸਾਰੇ ਕਹਿੰਦੇ ਹਨ ਬਹੁਤ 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 ਮੁਬਾਰਕਾਂ ਵੀ ਹਨਾ, ਸ਼ਾਬਾਸ਼ ਹਨਾ, ਵੀ ਵਧੀਆ ਕੀਤਾ ਜੀ ਖਾਨ, ਮਾਲਕ ਤਰੱਕੀਆਂ ਦੇਵੇ ਹਨਾ ਤੈਨੂੰ, ਸਾਰੇ ਕਹਿਣਗੇ ਉਧਰੋਂ ਜਾਂ ਆ ਜਾਂ ਆਹ, ਸਮਝ ਸਕਦੇ ਤੁਸੀਂ।
ਗਾਲ ਗਾਲ।
ਹਾਂ, ਉਸਤਾਦ ਵੱਲੋਂ। ਪਰ ਉਹਨਾਂ ਨੇ ਮੈਨੂੰ ਵਧੀਆ ਮੈਨੂੰ ਕਹਿੰਦੇ ਵੀ ਬਹੁਤ ਵਧੀਆ, ਤੇਰਾ ਰਸਤਾ ਖੁੱਲ ਗਿਆ, ਬਹੁਤ ਸੋਹਣਾ ਕੀਤਾ ਕੰਮ।